ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਤੈਰਨਾ ਹੋਵੇ ਤਾਂ ਨਦੀ ਵਿੱਚ ਕੁੱਦਣਾ ਹੀ ਪੈਂਦਾ ਹੈ। ਭਾਵ ਆਪਣੇ ਸ਼ਰਧਾਲੂਆਂ ਤੇ ਭਗਤਾਂ ਦੀ ਆਨ ਲਈ ਤਾਂ ਕਦੇ-ਕਦੇ ਕੁਰਬਾਨੀ ਵੀ ਦੇਣੀ ਪੈਂਦੀ ਹੈ। ਇਫਤਖਾਰ ਖਾਨ ਨੇ ਪੰਡਤਾਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਹਿੰਦੂਆਂ ਨੂੰ ਜ਼ੋਰ ਨਾਲ ਮੁਸਲਮਾਨ ਬਣਾਇਆ ਜਾਣ ਲੱਗਾ। ਇਨਕਾਰ ਕਰਨ ਵਾਲੇ ਲਈ ਮੌਤ ਦੰਡ ਦਿੱਤਾ ਜਾਂਦਾ। ਕਹਿੰਦੇ ਹਨ ਕਿ ਔਰੰਗਜ਼ੇਬ ਹਿੰਦੁਸਤਾਨ ਵਿੱਚ ਪੰਡਤਾਂ ਦਾ ਸਵਾ ਮਣ ਜਨੇਊ ਉਤਾਰ ਕੇ ਖਾਣਾ ਖਾਂਦਾ ਸੀ। ਇਹਨਾਂ ਅੱਤਿਆਚਾਰਾਂ ਦੇ ਵਿਰੁੱਧ ਕਸ਼ਮੀਰ ਦੇ ਲੋਕਾਂ ਦੀ ਪੁਕਾਰ ਸੁਣਨ ਵਾਲਾ ਕੋਈ ਨਹੀਂ ਸੀ। ਪੰਡਤਾਂ ਨੇ ਆਪਣੇ ਧਾਰਮਿਕ ਵਿਸ਼ਵਾਸਾਂ ਦੇ ਅਨੁਸਾਰ ਦੇਵੀ ਦੇਵਤਾਵਾਂ ਦੀ ਅਰਾਧਨਾ ਕੀਤੀ। ਉਹਨਾਂ ਦੇ ਅੱਗੇ ਹਿੰਦੂ ਧਰਮ ਦੀ ਰੱਖਿਆ ਲਈ ਸਹਾਇਤਾ ਲਈ ਅਰਦਾਸ ਕੀਤੀ, ਪਰ ਉਹਨਾਂ ਦੀ ਪ੍ਰਾਰਥਨਾਵਾਂ ਦਾ ਕੋਈ ਪ੍ਰਭਾਵ ਨਹੀਂ ਹੋਇਆ। ਕਿਸੇ ਵੀ ਦੇਵੀ ਸ਼ਕਤੀ ਨੇ ਉਹਨਾਂ ਦੀ ਸਹਾਇਤਾ ਨਹੀਂ ਕੀਤੀ। ਅਖੀਰ ਲਾਚਾਰ ਹੋ ਕੇ ਹਿੰਦੂਆਂ ਨੇ ਇੱਕ ਸਭਾ ਬੁਲਾਈ ਤੇ ਇਸ ਸੰਕਟ ਦਾ ਕੋਈ ਉਪਾਅ ਕੱਢਣ ਦੀ ਜੁਗਤੀ ਸੋਚਣ ਲੱਗੇ, ਤਾਂ ਕਿ ਕਿਸੇ ਤਰ੍ਹਾਂ ਵੀ ਧਰਮ ਨੂੰ ਸੁਰੱਖਿਅਤ ਕੀਤਾ ਜਾ ਸਕੇ। ਅਖੀਰ ਵਿੱਚ ਉਹ ਇਸ ਫੈਸਲੇ ਉੱਤੇ ਪੁੱਜੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਵਾਰਿਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਜਾ ਕੇ ਇਹ ਸਮੱਸਿਆ ਰੱਖੀ ਜਾਵੇ, ਕਿਉਂਕਿ ਉਸ ਸਮੇਂ ਉਹੀ ਇੱਕਮਾਤਰ ਮਨੁੱਖਤਾ ਅਤੇ ਧਰਮ ਦੇ ਰੱਖਿਅਕ ਹਨ। ਮਟਨ ਨਿਵਾਸੀ ਕਿਰਪਾ ਰਾਮ ਜੋ ਕਿ ਗੋਬਿੰਦ ਰਾਏ ਜੀ ਨੂੰ ਸੰਸਕ੍ਰਿਤ ਪੜ੍ਹਾਉਂਦੇ ਸਨ, ਉਹਨਾਂ ਦਿਨਾਂ ਵਿੱਚ ਛੁੱਟੀਆਂ ਲੈ ਕੇ ਘਰ ਆਏ ਹੋਏ ਸੀ। ਉਹਨਾਂ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਇੱਕ ਪ੍ਰਤੀਨਿਧੀ ਮੰਡਲ ਪੰਜਾਬ ਵਿੱਚ ਅਨੰਦਪੁਰ ਸਾਹਿਬ ਪਹੁੰਚਿਆ। ਅਸਲ ਵਿੱਚ ਉਹ ਕੋਈ ਸਰਲ ਸਮੱਸਿਆ ਲੈ ਕੇ ਨਹੀਂ ਸਨ ਆਏ। ਕਸ਼ਮੀਰੀ ਗੈਰ ਮੁਸਲਮਾਨਾਂ ਉੱਤੇ ਹੋਣ ਵਾਲੇ ਅੱਤਿਆਚਾਰਾਂ ਦਾ ਟੀਕਾ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਿਰ ਉੱਠੇ ਤੇ ਦਇਆ ਵਿੱਚ ਪਸੀਜ ਗਏ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਤੀਨਿਧੀ ਮੰਡਲ ਨੇ ਕਿਹਾ, ਗੁਰੂ ਜੀ, ਉਹਨਾਂ ਨੂੰ ਔਰੰਗਜ਼ੇਬ ਦੇ ਕਹਿਰ ਤੋਂ ਤੇ ਹਿੰਦੂ ਧਰਮ ਦੀ ਡੁੱਬ ਰਹੀ ਨੈਆ ਨੂੰ ਬਚਾਓ। ਗੁਰੂ ਦੇਵ ਜੀ ਨੇ ਵੀ ਬਲਪੂਰਵਕ ਤੇ ਜ਼ੁਲਮ ਦੁਆਰਾ ਕਿਸੇ ਦਾ ਧਰਮ ਤਬਦੀਲ ਕਰਨ ਦੇ ਸਖਤ ਵਿਰੁੱਧ ਸਨ। ਉਹ ਆਪ ਵਿਅਕਤੀ ਸਧਾਰਨ ਵਿੱਚ ਜਾਗ੍ਰਿਤੀ ਲਿਆਉਣ ਲਈ ਉਪਦੇਸ਼ ਦੇ ਰਹੇ ਸਨ ਕਿ ਨਾ ਹੀ ਡਰੋ ਤੇ ਨਾ ਹੀ ਡਰਾਓ, ਭਾਵ ਭਇ ਕਾਹੂ ਕੈ ਦੇ ਨਾਹਿਨ, ਨਾਹਿਨ ਭਇ ਮਾਨਤ ਧਿਆਨ। ਇਸ ਪ੍ਰਤੀਨਿਧੀ ਮੰਡਲ ਦੀ ਪ੍ਰਾਰਥਨਾ ਸੁਣ ਕੇ ਗੁਰੂ ਤੇਗ ਬਹਾਦਰ ਜੀ ਵਿਚਾਰ ਕਰਨ ਲੱਗੇ। ਉਸ ਸਮੇਂ ਗੁਰੂ ਜੀ ਦੇ ਕੋਲ ਉਹਨਾਂ ਦੇ ਨੌ ਸਾਲ ਦੇ ਪੁੱਤ ਗੋਬਿੰਦ ਰਾਏ ਜੀ ਦਰਬਾਰ ਵਿੱਚ ਮੌਜੂਦ ਹੋਏ। ਜਦੋਂ ਉਹਨਾਂ ਨੇ ਨਿੱਤ ਦੇ ਹਰਸ਼ ਖੁਸ਼ੀ ਦੇ ਵਿਪਰੀਤ ਉਸ ਸਥਾਨ ਉੱਤੇ ਸੰਨਾਟਾ ਤੇ ਗੰਭੀਰ ਮਾਹੌਲ ਪਾਇਆ, ਤਾਂ ਬਾਲ ਗੋਬਿੰਦ ਰਾਏ ਨੇ ਆਪਣੇ ਪਿਤਾ ਜੀ ਤੋਂ ਪ੍ਰਸ਼ਨ ਕੀਤਾ, ਪਿਤਾ ਜੀ, ਅੱਜ ਕੀ ਗੱਲ ਹੈ? ਤੁਹਾਡੇ ਦਰਬਾਰ ਵਿੱਚ ਭਜਨ ਕੀਰਤਨ ਦੇ ਸਥਾਨ ਉੱਤੇ ਇਹ ਨਿਰਾਸ਼ਾ ਕਿਵੇਂ ਦੀ? ਗੁਰੂ ਜੀ ਨੇ ਉਸ ਸਮੇਂ ਬਾਲਕ ਗੋਬਿੰਦ ਰਾਏ ਨੂੰ ਟਾਲਣ ਦਾ ਯਤਨ ਕੀਤਾ ਤੇ ਕਿਹਾ, ਪੁੱਤ, ਤੁਸੀਂ ਖੇਡਣ ਜਾਓ। ਪਰ ਗੋਬਿੰਦ ਰਾਏ ਕਿੱਥੇ ਮੰਨਣ ਵਾਲੇ ਸਨ। ਆਪਣੇ ਪ੍ਰਸ਼ਨ ਨੂੰ ਦੁਹਰਾਉਂਦੇ ਹੋਏ ਉਹ ਕਹਿਣ ਲੱਗੇ, ਪਿਤਾ ਜੀ, ਖੇਲ ਤਾਂ ਹੁੰਦਾ ਹੀ ਰਹਿੰਦਾ ਹੈ। ਮੈਂ ਤਾਂ ਬਸ ਇੰਨਾ ਜਾਣਨਾ ਚਾਹੁੰਦਾ ਹਾਂ ਕਿ ਇਹ ਭਲੇ ਲੋਕ ਆਦਮੀ ਕੌਣ ਹਨ ਤੇ ਇਹਨਾਂ ਦੇ ਚਿਹਰਿਆਂ ਉੱਤੇ ਇੰਨੀ ਉਦਾਸੀ ਕਿਉਂ? ਗੁਰਦੇਵ ਨੇ ਦੱਸਿਆ, ਇਹ ਲੋਕ ਕਸ਼ਮੀਰ ਦੇ ਪੰਡਤ ਹਨ। ਇਹਨਾਂ ਦਾ ਧਰਮ ਸੰਕਟ ਵਿੱਚ ਹੈ। ਇਹ ਚਾਹੁੰਦੇ ਹਨ ਕੋਈ ਅਜਿਹਾ ਉਪਾਅ ਖੋਜ ਕੱਢਿਆ ਜਾਵੇ ਜਿਸ ਦੇ ਨਾਲ ਔਰੰਗਜ਼ੇਬ ਇਹਨਾਂ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦਾ ਆਪਣਾ ਆਦੇਸ਼ ਵਾਪਸ ਲੈ ਲਵੇ। ਗੋਬਿੰਦ ਰਾਏ ਜੀ ਗੁਰੂ ਤੇਗ ਬਹਾਦਰ ਜੀ ਕੋਲੋਂ ਪੁੱਛਣ ਲੱਗੇ, ਤੁਸੀਂ ਫਿਰ ਕੀ ਸੋਚਿਆ ਹੈ? ਗੁਰੂ ਜੀ ਨੇ ਕਿਹਾ, ਪੁੱਤਰ, ਅਜਿਹਾ ਉਦੋਂ ਸੰਭਵ ਹੋ ਸਕਦਾ ਹੈ ਜਦੋਂ ਔਰੰਗਜ਼ੇਬ ਦੀ ਇਸ ਨੀਤੀ ਦੇ ਵਿਰੋਧ ਵਿੱਚ ਕੋਈ ਮਹਾਨ ਸ਼ਖਸੀਅਤ ਆਪਣੀ ਕੁਰਬਾਨੀ ਦੇਵੇ। ਇਹ ਸੁਣ ਕੇ ਗੋਬਿੰਦ ਰਾਏ ਜੀ ਬੋਲੇ ਕਿ ਫਿਰ ਦੇਰ ਕਿਸ ਗੱਲ ਦੀ ਹੈ? ਤੁਹਾਡੇ ਤੋਂ ਵੱਡਾ ਧਰਮ ਰੱਖਿਅਕ ਤੇ ਲੋਕ ਪਿਆਰਾ ਸਤਪੁਰਖ ਹੋਰ ਕੌਣ ਹੋ ਸਕਦਾ ਹੈ? ਤੇ ਉਂਝ ਹੀ ਤੈਰਨਾ ਹੋਵੇ ਤਾਂ ਨਦੀ ਵਿੱਚ ਵੀ ਕੁੱਦਣਾ ਹੀ ਪੈਂਦਾ ਹੈ। ਇਹ ਪੰਡਤ ਜਦੋਂ ਤੁਹਾਡੀ ਸ਼ਰਨ ਵਿੱਚ ਆਏ ਹਨ ਤਾਂ ਤੁਸੀਂ ਇਹਨਾਂ ਦੇ ਧਰਮ ਦੀ ਰੱਖਿਆ ਕਰੋ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵਾਰਿਸ ਹੋਣ ਦੇ ਨਾਤੇ ਉਹਨਾਂ ਦੇ ਸਿਧਾਂਤਾਂ ਉੱਤੇ ਪਹਿਰਾ ਦੇਣਾ ਤੁਹਾਡਾ ਫਰਜ਼ ਹੈ। ਉਹਨਾਂ ਦਾ ਕਥਨ ਹੈ, ਜੋ ਸ਼ਰਨ ਆਏ ਤੀਸ ਕੰਠ ਲਗਾਵੇ, ਇਹੀ ਉਹਨਾਂ ਦੀ ਇੱਜ਼ਤ ਹੈ। ਗੋਬਿੰਦ ਰਾਏ ਦੇ ਮੂੰਹ ਤੋਂ ਇਹ ਵਚਨ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਹੁਤ ਖੁਸ਼ ਹੋਏ। ਪੁੱਤਰ, ਤੁਹਾਡੇ ਤੋਂ ਮੈਨੂੰ ਇਹੀ ਆਸ ਸੀ, ਬਸ ਮੈਂ ਇਹੀ ਗੱਲ ਸੁਣਨ ਦੀ ਉਡੀਕ ਕਰ ਰਿਹਾ ਸੀ। ਸੰਗਤ ਵੀ ਗੋਬਿੰਦ ਰਾਏ ਦੇ ਵਿਚਾਰ ਸੁਣ ਕੇ ਅਵਾਕ ਅਤੇ ਭਾਵੁਕ ਹੋ ਗਈ। ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੇ ਧਰਮ ਨੂੰ ਬਚਾਇਆ ਤੇ ਆਪਣੀ ਕੁਰਬਾਨੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।